ਉਹ ਹੂੰ ਇਹ ਮੈਂ ਬੋਲੀ ਕਿ ਨਾ ਉੱਠੀ ਉਹ ਧੱਕੇ ਸੇ ਨਹੀਂ ਲਾਉਂ ਹਾਂ ਲਾ ਲਿਆ ਫੜੋ ਮਾਤਾ ਜੀ ਫੜੋ ਫੜੋ ਯਾਰ ਇਹ ਇਹ ਫੜੋ ਯਾਰ ਆ ਮੇਰਾ ਪੁੱਤ ਚੱਲਿਆ আরে সরলকো আছিস সরলকো আছিস সর সর কই কইয়া এভিরা বোর বোর উবাক তুমিপরে গেলে কেন

ਨੌਕਰੀ ਕਰਦਾ ਕਿ ਕੀ ਮਾਮਲਾ ਹੋਇਆ ਇਹ ਸ੍ਰੀ ਕੁਲਮਨ ਸਿੰਘ ਮੁੰਡਾ ਨਾ ਇਹ ਪਟ્રોલ ਪੰਪ ਤੇ ਕੁਕੂਸ ਲਈ ਕੰਮ ਕਰਦਾ ਸੀ ਤੇ ਇਹਨੂੰ ਕਿ ਅਣਪਛਾਤੇ ਵਿਅਕਤੀ ਨੇ ਗੋਲੀ ਮਾਰਤੀ ਬਹੁਤ ਹੀ ਕਰੀਪ ਰਿਵਾਣਾ ਸਬੰਧ ਰੱਖਦਾ ਹੈ ਤੇ ਅਜੇ ਤੱਕ ਗੰਨੇ ਸਰਕਾਰ ਕੋਲ ਵੱਧ ਤੋਂ ਵੱਧ ਜਿੰਨੀ ਮਦਦਤ ਮਿਲ ਜਾਵੇ ਤਾਂ ਠੀਕ ਹੈ ਜੀ ਕੋਈ ਤੇ ਕਹਿੰਦੇ ਅੱਜ ਪਟੜੋ ਦਾ ਮਾਰੇ ਦੇ ਚ ਕੰਮ ਕਰਦਾ ਉਹ ਵੀ ਆਏ ਹੋਏ ਸੀ ਹਾਂ ਜੀ ਸੈਸ਼ਨ ਪਹੁੰਚਿਆ ਆ ਸੀ ਕਹਿੰਦੇ ਸਾਰੇ ਰੋਸ ਪ੍ਰਦਰਸ਼ਨ ਵੀ ਕੀਤਾ ਇਹਨਾਂ ਨੇ ਕਿ ਉਹਨਾਂ ਵੱਲੋਂ ਕੀ ਸੁਸ਼ਾਸ਼ਨ ਦਿੱਤਾ ਉਹਨਾਂ ਵੱਲੋਂ 3 ਲੱਖ ਦਾ ਸੁਸ਼ਾਸ਼ਨ ਦਿੱਤਾ ਗਿਆ 50000 ਐਮਐਲਏ ਸਾਹਿਬ ਵੱਲੋਂ ਆਪਣੇ ਵੱਲੋਂ ਕਿਹਾ ਗਿਆ ਕਿ ਅਸੀਂ ਮਦਦ ਕਰਦੇ ਹਾਂ ਤੇ ਬਾਕੀ ਪ੍ਰਾਈਵੇਟ ਨੌਕਰੀ ਦੀ ਕਈ ਐਮਐਲਏ ਸਾਹਿਬ ਨੇ ਪਰਿਵਾਰ ਚ ਕੌਣ-ਕੌਣ ਹੈ ਪਰਿਵਾਰ ਚ ਇਹਨਾਂ ਦੇ ਦੋ ਬੇਟੀਆਂ ਇੱਕ ਬੇਟਾ ਤੇ ਇੱਕ ਭਰਾ ਵੱਡਾ ਉਹ ਦੇ ਗਏ ਗਏ ਕਦਰ ਸਾਹਿਬ ਜੀ ਉਹ ਫਾਦਰ ਮਾਤਾ ਦੋਨੇ ਪਹਿਲੇ ਐਕਸਪਾਇਰ ਨੇ ਪਰਿਵਾਰ ਦੇ ਜਿਹੜੇ ਆਰਥਿਕ ਆਰਥਿਕ ਬਹੁਤ ਹੀ ਬਹੁਤ ਹੀ ਖਸਤਾ ਹਾਲ ਸੀ ਇਹਨਾਂ ਪਰਿ ਸਾਰ ਡਿਪੈਂਡਾ ਪੂਰਾ ਪਰਿਵਾਰ ਹਾਂਜੀ ਉਹ ਕਿੰਨੀ ਕੁ ਉਮਰ ਦੀ ਸਾਰੇ ਦੀ ਉਮਰ 40 ਸਾਲ ਦੀ ਚਲ 40 ਸਾਲ ਹੈਗੀ ਹੈ ਤੇ ਕੀ ਜਿਹੜੇ ਅਪੀਲ ਕਰਨਾ ਚਾਹੁੰਦੇ ਕਿ ਮੰਗ ਕਰਨਾ ਚਾਹੁੰਦੇ ਪ੍ਰਸ਼ਾਸਨ ਕੋਲੋਂ ਬੇਹਨ ਨਾ ਬਣਾਉਣਾ ਅਸੀਂ ਸਰਕਾਰ ਤੋਂ ਮੰਗ ਰਹੇ ਹਾਂ ਬਸ ਤੋਂ ਬਾਅਦ ਜਿੰਨਾ ਮਦਦਤ ਹੋ ਜਾਵੇ ਬਤਵਾਇਕ ਨੂੰ ਨੌਕਰੀ ਸਰਕਾਰੀ ਮਿਲ ਜਾਦਾ ਵੀ ਵਧੀਆ ਜਿਹੜਾ ਬਲੇ ਵਾਰਤਾਸ ਕੀਤੀ ਕੋਈ ਮਾਰੀ ਗਈ ਉਹਨਾਂ ਤੇ ਖਲਾਫ ਉਹਨਾਂ ਦੇ ਕੀ ਕੀ ਕਾਰਵਾਈ ਕਰਾਂ ਉਹਨਾਂ ਦੇ ਪ੍ਰਸ਼ਾਸਨ ਅਗਾਈ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨਾਲ ਖਲਾਫ ਨਾਲ ਜਲਦੀ ਜਲਦੀ ਜਨਾਮ ਜੀ ਆਪਣਾ ਮੇਰਾ ਨਾਮ ਵਿਨੋਦ ਕੁਮਾਰ ਪੈਂਚ ਪਵਨੌਰ ਵਿਨੋਦ ਜੀ ਕੀ ਕਹਿੰਦੇ ਨੇ ਜਿਹੜਾ ਨੌਜਵਾਨ ਹੈ ਪਿੰਡ ਦਾ ਤੁਹਾਡੇ ਦਾ ਕੀ ਮਾਮਲਾ ਹੈ ਸਰ ਇਹ ਨਾ ਨੌਜਵਾਨ ਸਾਡਾ ਬਹੁਤ ਹੀ ਹੁਨਾਰ ਇਹ ਪਿਛਲੇ 15 ਸਾਲ ਤੋਂ ਜੋਬ ਕਰ ਰਿਆ ਸੀ ਪੈਟਰੋਲ ਬੰਮ ਤੇ ਕਪੂਰ ਥਲੇ ਸਰ ਪਿਛਲੀ ਦੋ ਰਾਤਾਂ ਪਹਿਲਾਂ ਇਹਨਾਂ ਦੇ ਨਾ ਹਮਲਾ ਹੋਇਆ ਅਣਪਛਾਤੇ ਬੰਦਿਆਂ ਨੇ ਕੋਚ ਆ ਕੇ ਇਹਨਤੇ ਅਟੈਕ ਕੀਤਾ ਤੇ ਇਹਨਾਂ ਤੋਂ ਇਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਪਰ ਸਮਾਜ ਲਈ ਜੋ ਕਿ ਇੱਕ ਕੱਲਾ ਹੀ ਪਰਿਵਾਰ ਦਾ ਕਮਾਨ ਵਾਲਾ ਬੰਦਾ ਸੀ ਦੂਸਰਾ ਭਰਾ ਇਹਨਾਂ ਦਾ ਵੱਡਾ ਭਰਾ ਜਿਹੜਾ ਉਹ ਡਾਇਲਿਸਿਸ ਵਗੈਰਾ ਹੋ ਰਿਹਾ ਉਹਦੇ ਬਿਮਾਰ ਹੈ ਉਹਦੇ ਦੋਨੋਂ ਕਿਡਨੀਆਂ ਫੇਲ ਹੈ ਤੇ ਹੁਣ ਇਹਨਾਂ ਦੇ ਕਮਾਨ ਦਾ ਕੋਈ ਸਾਧਨ ਬਚਿਆ ਨਹੀਂ ਹੈਗਾ ਬੱਚੇ ਗੱਲ ਸਰ ਕਿੰਨੇ ਉਮਰਾਂ ਬੱਚੇ ਨੇ ਤਿੰਨ ਬੱਚੇ ਹੈ ਛੋਟੇ ਹੈ ਬਿਲਕੁਲ ਲੇ ਲੜਕੇ ਹੈ ਹਾਂ ਇੱਕ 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 ਲੜਕਾ ਹੈ ਤਿੰਨ ਲੜਕੀਆਂ ਦੋ ਲੜਕੀਆਂ ਤੇ ਪਰਿਵਾਰ ਦੇ ਵਿੱਚ ਕੋਈ ਕੋਈ ਆਰਥਿਕ ਸਾਧਨ ਨਹੀਂ ਹੈ ਸਾਡੀ ਸਰਕਾਰ ਤੋਂ ਇਹੀ ਗੁਜਾਰਿਸ਼ ਹੈ ਕੀ ਇਸ ਬੰਦੇ ਦਾ ਲੇਡੀਜ਼ ਨਾਲ ਇਨਸਾਫ ਕੀਤਾ ਜਾਏ ਇੱਕ ਤਾਂ ਉਹ ਮੁਜਰਮ ਜਿਹੜੇ ਵੀ ਹੈਗੇ ਉਹਨਾਂ ਨੂੰ ਫੜਿਆ ਜਾਏ ਜਲਦ ਤੋਂ ਜਲਦ ਫੜਿਆ ਜਾਏ ਤੇ ਇਹਨਾਂ ਦੀ ਆਰਥਿਕ ਹਾਲਤ ਨੂੰ ਸੁਧਾਰਿਆ ਜਾਏ ਲੱਗਦਾ ਕੀ ਹੈ ਜਿਸ ਤਰ੍ਹਾਂ ਇਹ ਦਿਨੇ ਨੌਜਵਾਨਾਂ ਦੇ ਨਾਲ ਖਾਸ ਖਾਸ ਕਰਕੇ ਪٹرول ਪੰਪਾਂ ਤੇ ਲੋਟੇਵਾਰਦਾਤਾਂ ਹੋ ਰਹੀਆਂ ਨੇ ਹੈ ਨਾ ਹਮਲੇ ਹੋ ਰਹੇ ਨੇ ਬਲ ਪ੍ਰਸ਼ਾਸਨ ਦੀ ਕਾਰਜਕਾਰੀ ਵਿੱਚ ਕਿਸ ਤਰ੍ਹਾਂ ਦੇਖਦੇ ਹਾਂ ਲੱਗਦਾ ਨਹੀਂ ਪ੍ਰਸ਼ਾਸਨ ਦੇ ਸਿਖਰ ਤੇ ਲੀਕ ਕਾਰਜਗਰ ਇਹੜਾ ਗੋਦੀ ਮਾਰਕ ਜਿਹੜਾ ਕਪੂਰਥਲਾ ਦੇ ਵਿੱਚ ਹੱਤਿਆ ਕਰ ਦਿੱਤੀ ਗਈ ਹੈ ਕੀ ਕਹਿੰਦੇ ਬੜੀ ਦੁਖ ਦੀ ਗੱਲ ਹੈ ਇਹ ਕਿਸ ਨੌਜਵਾਨ ਦੀ ਬੜੀ ਬੇਰਹਿਮੀ ਨਾਲ ਹੱਤਿਆ ਕੀਤੀ ਗਈ ਹੈ ਪਰਿਵਾਰ ਤਾਂ ਅੱਗੇ ਹੀ ਬੜਾ ਮਜਬੂਰ ਥਾ ਇਹਦਾ ਵੱਡਾ ਬ੍ਰਦਰ ਵੀ ਇਹਦਾ ਹਸਪੀਟਲ ਹੈ ਔਰ ਦੋ ਹੀ ਕਿੱਡੀਆਂ ਫਿਰ ਨੇ ਛੋਟੇ ਛੋਟੇ ਬੱਚੇ ਨੇ ਉਹ ਬਹੁਤ ਹੀ ਦੁਖਦਾਈ ਘਟਨਾ ਹੈ ਪਰ ਮੈਂ ਵੀ ਕਰੋ ਸ਼ਰਤਾਂ ਨਹੀਂ ਨੰਡਾ ਕਰਦਾ ਪਰ ਇਸ ਤਰ੍ਹਾਂ ਨੇ ਦੇਖੋ ਆਏ ਦਿਨ ਇਸ ਤਰ੍ਹਾਂ ਦੇ ਮਾਮਲੇ ਆ ਰਹੇ ਨੇ ਲਗਦਾ ਨਹੀਂ ਪੁਲਿਸ ਦੀ ਕਿੰਨੀ ਕਿੰਨੀ ਕਾਰਜਕਾਰੀ ਹੈਗੀ ਜਿਸ ਤਰ੍ਹਾਂ ਪ੍ਰਾਈਮ ਮਾਦਰ ਲਾਓ ਨਾ ਆਰਡਰ ਦੀ ਪੀਸ਼ਾ ਦਾ ਤੁਹਾਡੇ ਸਾਹਮਣੇ ਹੀ ਹੈ ਪੰਜਾਬ ਦੇ ਵਿੱਚ ਕਿ ਹੁਣ ਕਿਸੇ ਕਿਸਮ ਦਾ ਡਰ ਨਹੀਂ ਰਿਹਾ ਕਾਨੂੰਨ ਦਾ ਗੱਲ ਕੁਝ ਵੀ ਨਹੀਂ ਸੀ ਮਤਲਬ ਸਿੱਧੀ ਗੋਲੀ ਮਾਰਨੀ ਆ ਕੇ ਔਰ ਗੋਲੀ ਮਾਰ ਕੇ ਚਲੇ ਗਏ ਤੇ ਅੱਜ ਸੰਸਕਾਰ ਅੰਤਿਮ ਸੰਸਕਾਰ ਕਰਦ ਤੱਕ ਹਾਂ ਸਾਰੇ ਪਿੰਡਾਂ ਦੇ ਇਕੱਠੇ ਹੋ ਗਏ ਤੁਖੀ ਹੈ ਇਸ ਕੱਲ ਦਾ ਪੰਡਾਲੇ ਮਹਾਂ ਸੰਸਕਾਰ ਤੇ ਸੀ ਆਏ ਹਾਂ ਹਾਂ ਔਰ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਨੇ ਤੇ ਤੁਹਾਡੇ ਪਰਿਵਾਰ ਨੂੰ ਨੇ ਚਰਨਾ ਚਨਾਂ ਦਾ ਦਰਵਾਜ਼ਾ ਖੋਲ੍ਹਿਆ ਔਰ ਉਹਨੇ ਪ੍ਰਮਾਤਮਾ ਦੀ ਚਰਨਾ ਚ ਔਰ ਤੁਪੜਾ ਬੜਾ ਮਨੰਦ ਬਲਵਕਸ਼ਣ ਨੇ ਔਰ ਪੰਪ ਖੀਰਾਂ ਵਾਲੀ ਜਗ੍ਹਾ ਆ ਪਤੂ ਡੰਗੇ ਖਾਣੇ ਚ ਪਿੰਦਾ ਉੱਥੇ ਇਹ ਕਰੇਂਦੇ ਦੇ ਉੱਤੇ ਕੋਈ ਬਰਦਤ ਕਰਕੇ ਜੀ ਗੋਲੀ ਚਲਾ ਕੇ ਤੇ ਉਹਦੀ ਡੈਥ ਹੋ ਗਈ ਸੀ ਉਹ ਉਹ ਜਿਆ ਲੜਕਾ ਸੀ ਉਹ ਤਲਵਾੜੇ ਨਾਸਵੰਦ ਸੀ ਤੇ ਉਹਦੇ ਪਰਿਵਾਰ ਜਿਹੜਾ ਕਾਫੀ ਗਰੀਬ ਪਰਿਵਾਰ ਆ ਤਾਂ ਉਹਨਾਂ ਨੇ ਰੋਸ ਚ ਦਾਇਆ ਸੀ ਤੇ ਇਲਾਕੇ ਨੇ ਵੀ ਰੋਸ ਦਾਇਆ ਸੀ ਉਸ ਪਰਿਵਾਰ ਦੀ ਕੋਈ ਮਾਲੀ ਸਹਾਇਤਾ ਹੋਵੇ ਉਹਦੇ ਸੰਬੰਧ ਵਿੱਚ ਇੱਥੇ ਆਇਸ ਤੇ ਪੇ ਜਿਹੜੇ ਪਟੌਪਾਂਕ ਦੇ ਮਾਲਕ ਆ ਉਹ ਵੀ ਹਮਦਰਦੀ ਦੇ ਵਜੋਂ ਇੱਥੇ ਉਹਨਾਂ ਕੋਲ ਆਏ ਸੀ ਉਹਨਾਂ ਦੇ ਹਮਦਰਦੀ ਦੇ ਨਾਤੇ ਜਿਹੜਾ ਆ ਇਹਨਾਂ ਨੂੰ ਪੂਰੀ ਮਾਲੀ ਸਹਾਇਤਾ ਬਤੋ ਬਤ ਦੇਣ ਲਈ ਉਹਨਾਂ ਨਾਲ ਬਚਨ ਬਤ ਕੀਤੀ ਆ ਤੇ ਉਹ ਬਚਨ ਬਤ ਜਦੋਂ ਇਹਨਾਂ ਦੀ ਆਫਤ ਹੀ ਦਿੱਤੀ ਹੋ ਗਿਆ ਤੇ ਉਹ ਤੇ ਚੀਜ਼ਾਂ ਦੋਨੇ ਤਰ੍ਹਾਂ ਸਹਿਮਤ ਆ ਤੇ ਮਾਂ ਜੋਗਾ ਐਮਐਲ ਸਾਹਿਬ ਇੱਥੇ ਆਈ ਸੀ ਉਹਨਾਂ ਨੇ ਵੀ ਆਪਣੇ ਵੱਲੋਂ ਇਸ ਪਰਿਵਾਰ ਨੂੰ 50000 ਰੁਪਏ ਦੀ ਮਾਲੀਜਾ ਦਾ ਦੇਣ ਵਾਤੇ ਕੀਤਾ ਹੈ ਤੇ ਹੋਰ ਵੀ ਇਲਾਕੇ ਦੇ ਲੋਕਾਂ ਨੇ ਕਾਫੀ ਉਸ ਪਰਵਾ ਗਰੀਬ ਪਰਿਵਾਰ ਦੇ ਨਾਲ ਜੁੜ ਕੇ ਉਹਦੀ ਹਮਦਾਰੀ ਕਰੀ ਹੈ ਬਾਕੀ ਜਿਹੜੇ ਇਨਵੈਸਟੀਗੇਸ਼ਨ ਆ ਉਹ ਕਰਪੂਥੇ ਵਿੱਚ ਚੱਲਦੀ ਪਈ ਹੈ ਮਾਂ ਜੋ ਡੀਐਚ ਸਾਹਿਬ ਵੱਲੋਂ ਉਹਦੀ ਸੈਟ ਬਣ ਗਈ ਹੈ